ਮੇਰੇ ਪਾਪਾ ਨੂੰ ਮੈਂ ਫੋਨ ਕਰਕੇ ਦੱਸਿਆ ਸੀ ਜਦੋਂ ਕਿ ਇਹ ਬੇਸ ਕੈਂਪ ਚਲਾ ਗਿਆ, ਤੇ ਪਾਪਾ ਮੈਨੂੰ ਕਹਿਣ ਕਿ ਮੈਨੂੰ ਅੱਜ ਉਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜਦੋਂ ਮੇਰਾ PMT clear ਹੋਇਆ ਸੀ, ਤੇ ਮੈਂ ਬਹੁਤ ਛੋਟੇ ਸ਼ਹਿਰ 'ਚ ਸੀ ਤੇ ਸੋਚਿਆ ਨਹੀਂ ਸੀਗਾ ਕਿ ਡਾਕਟਰ ਵੀ ਬਣੂੰਗੀ, ਤੇ ਅੱਜ ਉਹੀ ਫੀਲਿੰਗ ਜਦੋਂ ਤੇਗਵੀਰ ਚੜ੍ਹ ਕੇ ਆਇਆ ਤਾਂ ਮੈਂ ਦੱਸ ਨਹੀਂ ਸਕਦੀ ਕਿ how I am feeling.
ਤੁਸੀਂ ਵੀ ਨਾਲ ਸੀਗੇ?
ਨਹੀਂ, ਮੁਸ਼ਕਿਲ ਤਾਂ ਬਹੁਤ ਜ਼ਿਆਦਾ ਹੁੰਦਾ ਹੈ, ਮਤਲਬ ਐਵਰੀਬਡੀ ਵਾਸ ਫੀਲਿੰਗ ਕਿ ਘਰ 'ਚ ਕੋਈ ਚੀਜ਼ ਕੁਛ ਦਿਨਾਂ ਲਈ ਨਾ ਹੋਵੇ ਤਾਂ ਤੁਸੀਂ 14 ਦਿਨਾਂ ਲਈ ਬੱਚੇ ਨੂੰ ਭੇਜਣਾ ਹੈ ਤਾਂ ਬਹੁਤ ਮੁਸ਼ਕਿਲ ਸੀਗਾ। ਮੇਰੀ ਛੋਟੀ ਬਿਟੀਆ ਹੈ, ਉਹ ਬਹੁਤ ਜ਼ਿਆਦਾ ਫੀਲ ਕਰਦੀ ਸੀ ਕਿ ਉਹ 2 ਸਾਲਾਂ ਦੀ ਹੈ, ਬੋਲ ਕੇ ਨਹੀਂ ਸੀ ਦੱਸ ਸਕਦੀ, ਬਟ ਰੋਜ਼ ਅਗਰ ਵੀਡੀਓ ਕਾਲ ਦੀ ਫੈਸਿਲਿਟੀ ਹੈ, ਬਟ ਉਹ ਵੀ ਸੀਗਾ ਕਿ ਇੰਟਰਨੈਟ ਉੱਥੇ 24 ਘੰਟੇ ਅਵੇਲੇਬਲ ਨਹੀਂ ਹੁੰਦਾ, ਤੇ ਜਦੋਂ ਸ਼ਾਮ ਨੂੰ ਅਸੀਂ ਵੇਟ ਕਰਦੇ ਸੀਗੇ ਕਿ ਹੁਣ ਆਪਣੇ ਟਿਕਾਣੇ 'ਤੇ ਆਉਣਗੇ ਤੇ ਅਸੀਂ ਉਦੋਂ ਗੱਲ ਕਰ ਸਕਾਂਗੇ, ਤੇ ਚੰਗਾ ਲੱਗਦਾ ਸੀਗਾ ਤੇ ਥੋੜ੍ਹਾ ਅੰਦਰੋਂ ਡਰ ਵੀ ਲੱਗਦਾ ਸੀਗਾ। ਇੱਕ ਮਾਂ ਦਾ ਡਰ ਹੁੰਦਾ ਹੀ ਹੈ ਕਿ ਸਾਰਾ ਕੁਛ ਠੀਕ ਹੋਵੇ, ਬੱਚਾ ਠੀਕ ਹੋਵੇ ਤੇ ਸਿਹਤ ਪ੍ਰਤੀ, ਕਿਉਂਕਿ ਤੁਸੀਂ ਦੇਖਿਆ ਹੀ ਹੋਣਾ ਕਿ 5 ਸਾਲਾਂ ਤੱਕ ਬੱਚੇ ਕਿੰਨੀ ਛੇਤੀ ਬਿਮਾਰ ਹੁੰਦੇ ਆ, ਬੁਖਾਰ, ਖਾਂਸੀ, ਜ਼ੁਕਾਮ, ਇਹ ਸਾਰਾ ਕੁਛ। But by grace of God ਸਾਰਾ ਕੁਛ ਬਹੁਤ ਵਧੀਆ ਰਿਹਾ ਤੇ he is here, I am so happy.
ਪਹਾੜ 'ਚ ਬੇਟਾ ਕਿਆ ਦੇਖਿਆ ਪਹਾੜ 'ਚ?
ਹੈਂ?
ਆਪਣੇ ਆਪ ਉੱਚੀ ਬੋਲੋ।
ਕਿਆ ਦੇਖਿਆ ਹੈਂ? ਪਹਾੜ ਦੇਖਿਆ, ਬਰਫ਼ ਦੇਖੀ, ਫੇਰ ਤੁਰ ਹੋ ਗਿਆ ਸੀ? ਪਾਪਾ ਦੀ ਗੋਦੀ ਤਾਂ ਨਹੀਂ ਚੜਿਆ?
ਕੋਈ ਦਿੱਕਤ ਤਾਂ ਨਹੀਂ ਆਈ?
ਦੱਸੋ ਦੱਸੋ।
ਦੁਬਾਰਾ ਜਾਣਾ ਦੁਬਾਰਾ?
ਸਰ, ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖੀਏ ਤਾਂ ਸਭ ਤੋਂ ਵੱਡੀ ਬੱਚਿਆਂ ਦੀ ਜਿਹੜੀ ਪ੍ਰੋਬਲਮ ਆ ਰਹੀ ਉਹ ਇਹ ਹੈ ਕਿ ਬੱਚੇ ਸਪੋਰਟਸ ਤੋਂ ਟੁੱਟ ਕੇ ਉਹ ਟੀਵੀ ਜਾਂ ਮੋਬਾਈਲ ਦੇ ਨਾਲ ਜੁੜ ਰਹੇ ਹੈ। ਸੋ ਬੇਸਿਕਲੀ ਇਹ ਸਪੋਰਟੀ ਹੈ, ਇਹ ਖੇਡਣ ਦਾ ਚਾਅ ਰੱਖਦਾ ਸੀ ਤੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਟਾਰਚ ਬੀਅਰਰ ਪਹਿਲਾਂ ਹੀ ਸਾਨਵੀ ਸੂਦ ਸੀ, ਤਾਂ ਉਹਦੇ ਤੋਂ ਹੀ ਮੈਨੂੰ ਲੱਗਿਆ ਕਿ ਜੇ ਸਾਨਵੀ ਨੇ ਕੀਤਾ ਤਾਂ ਇਹ ਬੱਚਾ ਵੀ ਕਰ ਸਕਦਾ ਹੈ। ਸਾਨਵੀ ਨੇ ਵਿਜ਼ਨ ਦਿਖਾਇਆ ਤੇ ਸਾਡੇ ਕੋਚ ਸਾਹਿਬ ਬਿਕਰਮਜੀਤ ਸਿੰਘ ਸਰ ਨੇ, ਉਹਨਾਂ ਨੇ ਕਿਹਾ ਕਿ ਤੇਗਵੀਰ ਦਾ ਹੀ ਬਾਡੀ, ਤੇਗਵੀਰ ਦੀ ਫਿਜ਼ੀਕ, ਇਹਦਾ ਮੈਂਟਲ ਲੈਵਲ ਉੱਦਾਂ ਦਾ ਹੈ ਕਿ ਸਟ੍ਰੈਸ ਸਿਚੁਏਸ਼ਨਸ ਦੇ ਵਿੱਚ ਅੱਗੇ ਕਰ ਸਕਦਾ ਹੈ। ਉਹਦੇ ਤੋਂ ਸਾਨੂੰ ਜਾਗ ਲੱਗਿਆ, ਇਹਨੂੰ ਰੈਡੀ ਕੀਤਾ ਤੇ ਇਹਨੇ ਵਿਲਿੰਗਲੀ ਕੰਪਲਾਈ ਕੀਤਾ ਉਸ ਚੀਜ਼ ਦੇ ਲਈ, ਅਸੀਂ ਇੱਦਾਂ ਅੱਗੇ ਗਏ।
ਤੁਹਾਡਾ ਮਨ ਕਿਸ ਤਰ੍ਹਾਂ ਲੱਗਿਆ ਵੀ?
ਹਾਂਜੀ, ਇੱਕ ਤਾਂ ਕੋਚ ਸਾਹਿਬ ਨੇ ਜਿੱਦਾਂ ਆਪਣੇ ਜਿਮ ਦੇ ਵਿੱਚ ਇਹਦੀਆਂ ਜਿਹੜੀਆਂ ਐਕਟੀਵਿਟੀਜ਼ ਸਟਾਰਟ ਕੀਤੀਆਂ, ਉਹ ਕੋਈ weight ਦੇ ਨਾਲ ਰਿਲੇਟਡ ਨਹੀਂ ਸੀ ਹੈਗੀਆਂ, ਉਹ ਹੈਗੀਆਂ ਸੀ ਜਿੱਦਾਂ ਉੱਥੇ ਜਦੋਂ ਆਪਾਂ ਹਾਈ ਐਲਟੀਟਿਊਡ ਮਾਊਂਟੇਨਰਿੰਗ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੁਹਾਡੀ ਲੰਗ ਕਪੈਸਿਟੀ ਇਨਕਰੀਜ਼ ਕਰਨ ਦੀ, ਤਾਂ ਕਿ ਹਾਈ ਐਲਟੀਟਿਊਡ ਤੁਹਾਨੂੰ ਸਾਹ ਦੀ ਤੰਗੀ ਨਾ ਆਵੇ, ਕਾਰਡੀਓਵੈਸਕੂਲਰ ਤੁਹਾਡੀ ਸਟਰੈਂਥ ਹੈ ਜਿਹੜੀ ਉਹ ਚੰਗੀ ਰਹੇ।
ਤੇ ਕੋਚ ਸਾਹਿਬ ਨੇ ਉਹੀ ਐਕਸਰਸਾਈਜ਼ਸ ਇਹਨੂੰ ਕਰਾਈਆਂ। ਫਿਰ ਉਹਨਾਂ ਨੇ ਲੈ ਕੇ ਜਾਣਾ ਸ਼ੁਰੂ ਕੀਤਾ ਵੀਕਲੀ ਟਰੈਕਸ ਦੇ ਉੱਤੇ। ਹਰ ਸੰਡੇ ਨੂੰ ਅਸੀਂ ਟਰੈਕਸ ਦੇ ਉੱਤੇ ਜਾਂਦੇ ਸੀ, ਕੋਈ ਨਾ ਕੋਈ ਲੋਕੇਸ਼ਨਸ ਉਹ ਫਾਈਨਲਾਈਜ਼ ਕਰਦੇ ਸੀ। ਉਹਦੇ ਤੋਂ ਸਾਨੂੰ ਵੀ ਅੰਦਾਜ਼ਾ ਹੋ ਗਿਆ ਕਿ ਕਰ ਸਕਦਾ, ਕਿਉਂਕਿ ਉਹ ਵਾਲੇ ਟਰੈਕਸ ਇਹਨੇ ਭਾਵੇਂ ਨਾਈਟ ਟਰੈਕਸ ਸੀ, ਭਾਵੇਂ ਵੀਕਲੀ ਟਰੈਕਸ, ਉਹ ਇਹਨੇ ਬਹੁਤ ਵਧੀਆ ਤਰੀਕੇ ਟਰੈਕ ਪੂਰੇ ਕੀਤੇ।
ਕਿੰਨੀ ਦੇਰ ਕੀਤੇ ਆ?
ਆਲਮੋਸਟ ਇਹ ਪਿਛਲੇ ਸਾਲ ਜਨਵਰੀ ਤੋਂ ਤਿਆਰੀ ਸ਼ੁਰੂ ਕੀਤੀ ਸੀ, ਸਾਲ ਤੋਂ ਉੱਤੇ ਦੀ ਤਿਆਰੀ ਤੋਂ ਬਾਅਦ ਹੀ ਅਸੀਂ ਗਏ ਹਾਂ, ਜਦੋਂ ਸਾਨੂੰ ਲੱਗਿਆ ਕਿ ਕਰ ਸਕਦਾ ਹੈ।
ਯਾਨੀ ਕਿ ਚੌਥੇ।
ਹਾਂਜੀ।
ਤਾਂ ਬੱਚੇ ਕੰਨੀ ਮੂਡੀ ਹੁੰਦੇ ਆ।
ਇੱਦਾਂ ਸਮੱਸਿਆ ਆਈ ਨਹੀਂ, ਕਿਉਂਕਿ ਸਰਦੀਆਂ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਵੀ ਮੈਂ ਸਵੇਰੇ ਨੂੰ 5 ਵਜੇ ਆਪਣੇ ਨਾਲ ਉਠਾ ਕੇ ਲੈ ਜਾਂਦਾ ਸੀ। ਸਵੇਰ ਦੀ ਮਾਰਨਿੰਗ ਦਾ ਇਹਦਾ 2.5 ਘੰਟੇ ਦਾ ਘੱਟੋ ਘੱਟ ਉੱਥੇ ਜਿੰਮ ਦੇ ਵਿੱਚ ਹੁੰਦਾ ਸੀ ਤੇ ਸੰਡੇ ਨੂੰ ਟਰੈਕ 'ਤੇ ਜਾਂਦੇ ਸੀ। ਸਗੋਂ ਇਹ ਚਾਅ ਦੇ ਨਾਲ ਆਪਣਾ ਸਮਾਨ ਰੈਡੀ ਕਰਦਾ ਸੀ ਕਿ ਟਰੈਕ ਦੇ ਉੱਤੇ ਜਾਣ ਵਾਲਾ ਆਪਣਾ ਪੂਰਾ ਬੈਗ ਰੈਡੀ ਕਰਨਾ, ਨਾਲ ਜਿਹੜੀ ਡਾਈਟ ਲੈ ਕੇ ਜਾਣੀ ਆ ਉਹ, ਪਾਣੀ, ਹਰ ਚੀਜ਼। ਸੋ ਇੱਦਾਂ ਦੀ ਮੈਨੂੰ ਸਮੱਸਿਆ ਨਹੀਂ ਆਈ।
ਐਵਰੈਸਟ ਦੀ ਚੋਟੀ ਤੇ।
ਸਰ, ਸਾਡਾ ਜਿੱਦਾਂ ਬੇਸਿਕਲੀ 15 ਜਣਿਆਂ ਦਾ ਗਰੁੱਪ ਸੀ ਜਿਹੜਾ ਗਿਆ, ਉਹਦੇ ਵਿੱਚ ਦੁਬਈ ਤੋਂ, ਆਸਟ੍ਰੇਲੀਆ ਤੋਂ ਅਤੇ ਸਦਰਨ ਸਟੇਟਸ ਦੇ ਵਿੱਚੋਂ 5 ਜਣੇ ਹੈਗੇ ਸੀ। ਸੋ ਜਦੋਂ ਤੁਸੀਂ ਬਿਨਾਂ ਪ੍ਰੈਕਟਿਸ ਤੋਂ ਜਾਂਦੇ ਹੋ ਤਾਂ ਹਾਈ ਐਲਟੀਟਿਊਡ 'ਚ ਤੁਹਾਨੂੰ ਆਕਸੀਜਨ ਨਾਲ ਰਿਲੇਟਡ ਪ੍ਰੋਬਲਮਸ ਆਉਂਦੀਆਂ ਨੇ। ਅਤੇ ਸਾਡੇ ਵਿੱਚੋਂ ਇੱਕ ਮੈਂਬਰ ਨੂੰ ਜਿੱਦਾਂ ਉੱਥੇ ਜਗ੍ਹਾ ਆ ਗੋਰਖਸ਼ੈਪ, ਸੋ ਗੋਰਖਸ਼ੈਪ ਬੇਸ ਆ ਜਿੱਥੋਂ ਅਸੀਂ ਅੱਗੇ ਬੇਸ ਕੈਂਪ ਵੱਲ ਨੂੰ ਜਾਈਦਾ ਆ। ਤਾਂ ਗੋਰਖਸ਼ੈਪ ਜਾ ਕੇ ਜਿੱਦਾਂ ਉਹਨੂੰ ਪ੍ਰੋਬਲਮ ਆ ਗਈ ਸੀ, ਉਹਦੀ ਲੰਗਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ ਅਤੇ ਪਲਸ ਰੇਟ ਉਹਦੀ ਇਨਕਰੀਜ਼ ਹੋ ਗਈ ਸੀ, ਤਾਂ ਉਹਨੂੰ ਹੈਲੀਕਾਪਟਰ ਰਾਹੀਂ ਏਅਰਲਿਫਟ ਕਰਕੇ ਦੁਬਾਰਾ ਥੱਲੇ ਲੈ ਕੇ ਗਏ, ਲੁਕਲਾ ਤੱਕ ਲੈ ਕੇ ਗਏ ਤਾਂ ਕਿ ਉਹਦਾ ਇਲਾਜ ਹੋ ਸਕੇ। ਸੋ ਉਹਦੇ ਤੋਂ ਇਲਾਵਾ ਸਾਡੇ ਕੋਈ ਗਰੁੱਪ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਹੋਈ ਨਹੀਂ। ਤੇਗਵੀਰ ਨੇ ਬਹੁਤ ਵਧੀਆ, ਹਾਂ ਮੈਂ ਇਹ ਨਹੀਂ ਕਹਿੰਦਾ ਕਿ it was easy, ਔਖਾ ਸੀ ਬੱਚੇ ਦੇ ਲਈ। 10 ਤੋਂ 12 ਕਿਲੋਮੀਟਰ ਰੋਜ਼ ਚੜ੍ਹਾਈ ਚੜ੍ਹਨੀ, ਤਕਰੀਬਨ 65 ਕਿਲੋਮੀਟਰ ਦਾ ਇੱਕ ਪਾਸੇ ਦਾ ਬਣ ਜਾਂਦਾ, ਅਤੇ ਲਗਾਤਾਰ 9 ਦਿਨ ਉੱਪਰ ਜਾਂਦੇ ਰਹੇ ਹੈ। ਅਤੇ ਲਾਸਟਲੀ ਜਿਹੜਾ ਬੇਸ ਕੈਂਪ ਦਾ ਹੁੰਦਾ, ਉਹ ਹੁੰਦਾ ਗਲੇਸ਼ੀਅਰ ਦੇ ਉੱਤੇ ਤੁਸੀਂ ਤੁਰਦੇ ਹੋ। ਸੋ ਗਲੇਸ਼ੀਅਰ ਦੀ ਜਿਹੜੀ ਅਤੇ ਨਾਰਮਲ tracking ਕਰਨੀ ਉਹ ਬਹੁਤ ਡਿਫਰੈਂਟ ਆ। ਗਲੇਸ਼ੀਅਰ ਦੇ ਉੱਪਰ ਪੱਥਰ ਤੋਂ ਪੱਥਰ ਜਾਣਾ, ਆਲੇ ਦੁਆਲੇ ਤੋਂ ਉੱਥੇ ਲੈਂਡਸਲਾਈਡਸ ਵੀ ਹੁੰਦੀਆਂ ਰਹਿੰਦੀਆਂ। ਸੋ ਇਹ ਚੀਜ਼ਾਂ ਹੋਈਆਂ ਨੇ, ਬਟ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇਗਵੀਰ ਨੇ ਕਰ ਲਿਆ। ਕੋਈ ਅਨਈਜ਼ੀ ਬਸ ਇੱਕੋ ਚੀਜ਼ ਨਾਲ ਸੀ, ਇਹਨੂੰ ਮੈਗੀ ਨਹੀਂ ਮਿਲਦੀ ਸੀ ਉੱਥੇ ਬਾਕੀ।
ਤਾਂ ਤੇਗਵੀਰ।
ਹਾਂਜੀ।
ਕਿੰਨਾ ਕੁ ਲੱਗਦਾ ਕਿ ਮਾਣ ਇਹਨੇ ਕੀਤਾ ਉੱਪਰ ਜਾ ਕੇ?
ਸੌਰੀ ਜ਼ਿਆਦਾ ਜੀ, ਇਹ 5 ਸਾਲ ਦਾ ਬੇਟਾ ਹੈ ਅਤੇ 5 ਸਾਲ ਦਾ ਬੱਚਾ ਇੰਨੀ ਵੱਡੀ ਪਲਾਂਘ ਪੱਟ ਕੇ ਆਵੇ ਅਤੇ ਨੈਚੁਰਲੀ ਬਤੌਰ ਪਿਤਾ ਤਾਂ ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ। ਉਸ ਤੋਂ ਉੱਤੇ ਸ਼ਹਿਰ ਦੇ ਸਾਰੇ ਪਤਵੰਤੇ ਸੱਜਣਾ ਨੇ, MLA ਸਾਹਿਬ, ਮੱਕੜ ਸਾਹਿਬ, ਸਭ ਤੋਂ ਵੱਡਾ ਮੇਰੇ ਪਰਿਵਾਰ ਦੀ ਜਿਹੜੀ ਸਪੋਰਟ, ਮੇਰੇ ਵਾਈਫ, ਮੰਮਾ ਪਾਪਾ ਦੀ, ਮੇਰੇ ਦੋਸਤਾਂ ਦੀ, ਸਕੇ ਸੰਬੰਧੀਆਂ ਦੀ, ਮੇਰੇ ਜਿੰਮ ਦੇ ਮੈਂਬਰਸ ਜਿਹੜੇ ਸਵੇਰੇ ਸਵੇਰੇ ਇਹਦੇ ਨਾਲ ਆਉਂਦੇ ਸੀ, ਇਹਨੂੰ ਹੱਲਾਸ਼ੇਰੀ ਦਿੰਦੇ ਸੀ ਹਰ ਵੇਲੇ, ਹਰਜੀਤ ਭੈਣ ਜੀ ਹੋਣੀ, ਸਿਮਰ ਭਾਜੀ ਹੋਣੀ, ਐਵਰੀਵਨ। ਸੋ ਮੈਂ ਨਾਮ ਇੱਥੇ ਸ਼ਾਇਦ ਸਾਰਿਆਂ ਦੇ ਲੈ ਵੀ ਨਾ ਸਕਾਂ, but I really respect, ਅਤੇ ਮੈਨੂੰ ਜੋ ਸ਼ਹਿਰ ਵੱਲੋਂ ਮਾਣ ਮਿਲਿਆ, ਆਪਣੇ ਦੋਸਤਾਂ ਮਿੱਤਰਾਂ ਭਾਈਚਾਰੇ ਚੋਂ ਮਾਣ ਮਿਲਿਆ, I am really grateful for that ਬਹੁਤ ਜ਼ਿਆਦਾ।
ਇਹ ਰੋਪੜ ਸ਼ਹਿਰ ਲਈ ਮਾਣ ਵਾਲੀ ਗੱਲ ਹੈ ਕਿ ਸਿਰਫ 5 ਸਾਲ ਦੀ ਉਮਰ ਦੇ ਵਿੱਚ Teghbir Singh ਨੇ, ਜੋ ਕਿ ਸੁਖਿੰਦਰ ਸਿੰਘ ਜੀ ਤੇ ਡਾਕਟਰ ਮਨਪ੍ਰੀਤ ਜੀ ਦਾ ਬੇਟਾ ਹੈ, ਤੇ ਉਹਨੇ ਸਿਰਫ 5 ਸਾਲ ਦੀ ਉਮਰ ਦੇ ਵਿੱਚ Mount Everest ਬੇਸ ਕੈਂਪ ਦੀ ਚੋਟੀ ਨੂੰ ਜਿਹੜਾ ਉਹ ਸਰ ਕੀਤਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਵੀ ਇਸ ਬੱਚੇ ਦੀਆਂ ਵੀ ਤੇ ਰੋਪੜ ਦੇ ਹੋਰ ਬੱਚਿਆਂ ਦੀਆਂ ਵੀ ਇਸੇ ਤਰ੍ਹਾਂ ਦੀਆਂ ਪ੍ਰਾਪਤੀਆਂ ਰਹਿਣਗੀਆਂ। ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਰੋਪੜ ਸ਼ਹਿਰ 'ਚ ਬੜਾ ਚੰਗਾ ਮਾਹੌਲ ਹੈ। ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਇਸ ਬੱਚੇ ਨੂੰ welcome ਕਰ ਰਹੀਆਂ ਨੇ, ਮੋਟੀਵੇਟ ਕਰ ਰਹੀਆਂ ਨੇ ਤਾਂ ਕਿ ਬੱਚਾ ਜ਼ਿੰਦਗੀ ਦੇ ਵਿੱਚ ਹੋਰ ਚੋਟੀਆਂ ਸਰ ਕਰ ਸਕੇ।
ਗੇਮਾਂ ਵਾਸਤੇ ਹੋਰ ਰੋਪੜ ਦੇ ਵਿੱਚ ਕੀ ਕਰਵਾਇਆ ਜਾ ਰਿਹਾ?
ਦੇਖੋ, ਰੋਪੜ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਸਾਡੀ ਜਿਹੜੀ ਧਰਤੀ ਹੈ ਉਹ ਦਰਿਆਵਾਂ ਦੀ, ਪਹਾੜਾਂ ਦੀ ਧਰਤੀ ਹੈ, ਸੋ ਪਾਣੀ ਦੀਆਂ ਔਰ ਪਹਾੜਾਂ ਦੀਆਂ ਗੇਮਾਂ ਤੇ ਮੈਂ ਸਮਝਦਾ ਵੀ ਖਾਸ ਤੌਰ ਤੇ ਸਾਡਾ ਹੱਕ ਬਣਦਾ, ਕਿਉਂਕਿ ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਪਾਣੀਆਂ ਸਾਡੇ ਲੋਕ ਜਿਹੜੇ ਉਹ ਸਿੱਖੇ ਹੋਏ ਆ। ਸੋ ਰੋਇੰਗ ਅਕੈਡਮੀ ਜਿਹੜੀ ਮੋਹਾਲੀ ਚਲੀ ਗਈ ਸੀਗੀ, ਉਹ ਵਾਪਸ ਰੋਪੜ ਦੇ ਵਿੱਚ ਲਿਆਂਦੀ ਗਈ ਹੈ। ਸਵਿਮਿੰਗ ਪੂਲ ਜਿਹੜਾ ਬੰਦ ਪਿਆ ਸੀਗਾ ਤੇ ਕੋਚ ਦਾ ਬੰਦੋਬਸਤ ਕੀਤਾ ਗਿਆ। 78 ਲੱਖ ਦੀ ਲਾਗਤ ਦੇ ਨਾਲ ਉਹਦਾ ਟੈਂਡਰ ਕੀਤਾ ਗਿਆ ਉਹਨੂੰ ਰੈਨੋਵੇਟ ਕਰਨ ਦੇ ਲਈ। ਸ਼ਿਵਾਲਿਕ ਕਲੱਬ ਜਿਹੜਾ ਖੰਡਰ ਬਣਿਆ ਪਿਆ ਸੀਗਾ, ਜਿੱਥੇ ਬੈਡਮਿੰਟਨ ਲੋਕ ਖੇਡਣ ਜਾਂਦੇ ਆ, ਉਹਨੂੰ ਦੁਬਾਰੇ ਰੈਨੋਵੇਟ ਕੀਤਾ ਗਿਆ। tracking ਦੇ ਲਈ ਖੱਡ ਬਰੌਲ ਤੋਂ ਲੈ ਕੇ ਟਿੱਬਾ ਨੰਗਲ ਤੱਕ ਜਿਹੜਾ ਇੱਕ ਟਰੈਕ ਹੈ ਉਹ ਤਿਆਰ ਕੀਤਾ ਗਿਆ। ਸੋ ਹੋਰ ਬਹੁਤ ਸਾਰੀਆਂ ਜਿਹੜਾ ਕਾਲਜ ਦਾ ਖੇਡ ਗਰਾਊਂਡ ਹੈ ਉਹਦੇ ਲਈ 25 ਲੱਖ ਦੀ ਗ੍ਰਾਂਟ ਜਿਹੜੀ ਹੈ ਉਹ ਲਿਆਂਦੀ ਗਈ ਹੈ। ਸੋ ਕਾਫੀ ਕੁਝ ਅਸੀਂ 2 ਸਾਲ ਦੇ ਸਮੇਂ 'ਚ ਖੇਡਾਂ ਦੇ ਲਈ ਰੋਪੜ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿੱਖਦਿਆਂ ਸਿੱਖਦਿਆਂ ਨੇ, ਕਿਉਂਕਿ ਨਵੀਂ ਸਰਕਾਰ ਹੈ, ਨਵੇਂ ਅਸੀਂ ਹੈ, ਇਹ ਜਿਹੜਾ ਕੰਮ ਹੋਇਆ ਮੈਂ ਕਹਿੰਦਾ 2 ਸਾਲ 'ਚ ਇਹ ਸਿੱਖਦਿਆਂ ਸਿੱਖਦਿਆਂ ਤੋਂ ਹੀ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਸਾਰਾ ਹੋ ਗਿਆ। ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਕਰਾਂਗੇ।